ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਚਾਰ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਧਾਰ ਜੀ ਪਰੇ ਕਰਦੇ ਹਾਂ।
ਚਾਰ ਬਾਈ ਕੋਲੇ ਇਹ ਬੈੜਾਂ ਜਿਹੜੀਆਂ ਵਿਕਰੀ ਵਾਲੀਆਂ ਨੇ ਬਾਈ, ਤੇ ਇੱਕ ਬਾਈ ਕੋਲੇ ਫਾਰਮ ਦੀ ਵੈੜ ਆ, ਆਪਣੇ ਬਾਈ ਦੇ ਖੁਦ ਦੇ ਫਾਰਮ ਦੀ ਵੈੜ, ਚੰਗੀ ਵੈੜ ਆ ਬਾਈ। ਇਹਦੇ ਆਪਾਂ ਬਾਰੇ ਗੱਲ ਕਰ ਲੈਨੇ ਬਾਈ ਨਾਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਨੇੜੇ ਪਿੰਡ ਬਾਈ।
ਨੇੜੇ ਇਧਰ ਰਾਮਪੁਰਾ ਫੂਲ, ਸਲਾਲਪੁਰਾ ਜੀ, ਇਧਰ ਭਗਤਾ ਭਾਈ ਕੇ ਵਿਚਾਲੇ ਹੀ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ ਜੀ 7078820605 ਜੀ।
ਠੀਕ ਹੈ ਬਾਈ।
ਹਾਂਜੀ।
ਬਾਈ ਆਪਣੇ ਫਾਰਮ ਦੀ ਵੈੜ ਆ ਇਹ?
ਹਾਂਜੀ, ਆਪਣੇ ਫਾਰਮ ਦੀ ਆਪਦੀ ਵੈੜ ਹੈ ਜੀ।
ਠੀਕ ਆ। ਬਾਈ ਕੋਲੇ ਬਾਈ ਫਾਰਮ ਆ ਜਿਹੜਾ, ਸਾਰੀਆਂ ਗਾਵਾਂ ਬਾਈ ਕੋਲੇ ਚੰਗੀਆਂ ਨੇ, ਦੁੱਧ ਤੇ ਲਾਈਆਂ ਵੀਆਂ ਬਾਈ, ਤੇ ਨਾਲ ਬਾਈ ਦਾ ਸੇਲ ਪਰਚੇਜ ਵਾਲਾ ਕੰਮ ਵੀ ਆ। ਤੇ ਇਹ ਵੈੜ ਆ ਜਿਹੜੀ ਇਹ ਆਪਣੇ ਫਾਰਮ ਦੀ ਆ।
ਇਹ ਆਪਣੀ ਆਪਦੀ ਹੈ ਜੀ, ਮਤਲਬ ਸੇਲ ਪਰਚੇਲ ਆਪਾਂ ਕਰਦੇ ਆ, ਇਹ ਆਪਣੇ ਆਪਦੇ ਘਰ ਦੀ ਵੈੜ ਹੈ ਜੀ।
ਠੀਕ ਆ ਬਾਈ।
ਹਾਂਜੀ।
ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਇਹਨੇ ਦੂਜਾ ਸੂਣਾ ਜੀ ਪਿਓਰ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ। ਇਹਦਾ ਮੰਨ ਲਾ 10 ਦਿਨ ਬਾਕੀ ਹੈ ਹਲੇ।
10 ਦਿਨ ਬਾਕੀ ਆ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ 36 ਲੀਟਰ ਜਾਈ ਪਹਿਲੇ ਸੂਏ ਦੀ।
36 ਲੀਟਰ ਚ ਹੋ ਜਾਏਗਾ।
ਹਾਂਜੀ, 36 ਲੀਟਰ ਚੋਇਆ।
ਠੀਕ ਆ ਬਾਈ। ਠੰਡੀ ਠੁੰਡੀ ਆਉ?
ਮੈਂ ਕਿਹਾ ਮਤਲਬ ਹੀ ਨਹੀਂ ਜੀ, ਕੋਈ ਵੀ ਗੱਲ ਨਹੀਂ ਕਿਸੇ ਵੀ ਕਿਸਮ ਦੀ, ਕਿਸੇ ਵੀ ਪੱਖੋਂ ਬੰਦਾ ਬੇਝਿਜਕ ਹੋ ਜੀ ਸਾਰੀਆਂ ਗੱਲਾਂ ਤੋਂ।
ਠੀਕ ਆ। ਲੈ ਬਈ। ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ
ਅਡਰ ਦੇਖੋ, ਹਜੇ ਕੱਚੀ ਆ ਬਾਈ। ਕਿੰਨੇ ਦਿਨ ਲੈਣੀ ਸਹੀ ਜੀ?
ਹਾਂਜੀ। 10 ਦਿਨ ਤਾਂ ਇਹ ਰਹਿੰਦੇ ਆ ਜੀ, ਮੰਨ ਕੇ ਚਲੋ ਵੀ 5-7 ਦਿਨ ਵੱਧ ਘੱਟ ਲੈ ਜਾਂਦਾ ਪਸ਼ੂ, ਉੱਤੇ ਵੀ ਲੈ ਜਾਂਦਾ ਹਨਾ ਜੀ।
10 ਦਿਨ ਤਾਂ ਰਹਿੰਦੀ ਆ ਕਰਮ। ਥਣ ਦੇਖੋ ਬਾਈ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਕਰਨ।
ਮੈਂ ਕਿਹਾ ਜੀ ਨਾੜਾਂ ਨੂੜਾਂ ਦੇਖੋ ਜੀ, ਕੋਈ ਗੱਲ ਹੀ ਨਹੀਂ ਜੀ ਕਿਸੇ ਕਿਸਮ ਦੀ।
ਮੈਂ ਨਾ ਨਾੜਾ ਨੂੜਾ ਫੁੱਲ ਚੰਗੀਆਂ।
ਬਾਕੀ ਢਿੱਲਾਂ ਢੁੱਲਾਂ ਦੇਖੋ ਜੀ ਲੋ,
ਲੈ ਢਿੱਲਾਂ ਦੇਖੋ, ਪਤਲੀ ਚਮੜੀ ਦੀ ਆ ਨਾ, ਜਿਵੇਂ ਮਰਜ਼ੀ ਖਿੱਚੀ ਚੱਲ ਲੈ।
ਬਾਹਲੀ ਮਸਤ ਬਾਕੀ ਬਾਹਲੀ ਹੈ ਜੀ। ਦੁੱਧ ਨੂੰ ਤਾਂ ਮੰਨ ਲਾ ਵੀ ਬਾਹਲੀ ਖਰੀ ਹੈ ਜੀ ਬੈੜ।
ਠੀਕ ਆ। ਠੀਕ ਆ ਬਾਈ।
ਹਾਂਜੀ,
ਆ ਚੌੜੀ ਚੂੜੀ ਫੁੱਲ ਆ ਬੈੜ ਪਿੱਛੇ ਤੋਂ, ਉੱਪਰੋਂ ਵੀ ਢੂਈ ਤੋਂ ਪੱਧਰ ਆ ਬਾਈ, ਕੋਈ ਚੱਕਵੀਂ ਜੀ ਨਹੀਂ।
ਕਿਤੋਂ ਨਹੀਂ ਜੀ ਕੋਈ ਬੰਦਾ, ਜਿਹੜਾ ਬੰਦਾ ਨਿਰਖ ਪਰਖ ਵਾਲਾ ਉਹੀ ਮੰਨ ਕੇ ਚੱਲ ਲਊਗਾ ਜੀ ਹਨਾ ਜੀ।
ਸਹੀ ਗੱਲ ਆ ਬਾਈ। ਤੇ ਨਾੜਾ ਨੂੜਾ,
ਜਿਹੜੇ ਬੰਦੇ ਨੂੰ ਜਾਤ ਬਰੀਡ ਦਾ ਨਹੀਂ ਪਤਾ ਹੁੰਦਾ ਕਹਿਣਾ ਕੀ ਹੈ ਜੀ।
ਨਾੜਾ ਨੂੜਾ ਫੁੱਲ ਚੰਗੀਆਂ ਲੈ, ਕੱਲਾ ਕੱਲਾ ਥਣ ਬਾਈ, ਜਿਵੇਂ ਮਰਜ਼ੀ ਚਵਾਈ ਕਰ ਲਾ, ਹੱਥੀਂ ਕਰ ਲਾ।
ਮੈਂ ਕਿਹਾ ਜੀ ਹੱਥੀਂ ਚੋਲੇ, ਮਸ਼ੀਨ ਤੇ ਚੋਲੇ, ਜਿਵੇਂ ਜੀ ਅਗਲੇ ਦਾ ਖਿਆਲ ਉਵੇਂ ਚੋਲੇ ਜੀ, ਕੋਈ ਚੱਕਰ ਹੀ ਨਹੀਂ ਕਿਸੇ ਕਿਸਮ ਦਾ।
ਠੀਕ ਆ ਬਾਈ। ਖੋਲਿਓ ਬਾਈ, ਤੋਰਿਓ ਬਾਈ ਮਾੜੀ ਜੀ, ਤੋਰ ਕੇ ਦਿਖਾਇਓ। ਕੱਦ ਫੁੱਲ ਆ ਬਾਈ, ਰਾਜੀ ਫੁੱਲ ਆ, ਚੰਗੀ ਆ, ਸਮੀ ਪਲੀ ਆ, ਸੁਨੱਖੀ ਆ ਬਾਈ ਬੈੜ। ਤੇ ਮੁੱਲ ਕੀ ਆ ਬਾਈ ਇਹਦਾ ਜਾਇਜ਼ ਆ?
ਮੁੱਲ ਜੀ ਇਹਦਾ ਬਸ ਲੈਣ ਦੇਣਾ ਜੀ 1,35,000 ਰੁਪਇਆ। ਹਾਂ, ਲੋਕਾਂ ਨੂੰ ਭਾਵੇਂ ਇਹ ਦਾ ਭਾਵੇਂ ਦੋ ਮੰਗ ਲਾਈਏ, ਕੋਈ ਚੱਕਰ ਨਹੀਂਗਾ, ਪਰ ਜਿਹੜਾ ਬੰਦੇ ਨੇ ਵੇਚਣੀ ਵੋਚਣੀ ਹੁੰਦੀ ਅਗਲੇ ਨੂੰ ਕਮਾਈ ਦੇਊ ਵਧੀਆ।
1,35,000 ਰੁਪਇਆ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂਜੀ,
1,35,000 ਰੁਪਇਆ ਮੁੱਲ ਆ ਬਾਈ। ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਫੇਸ ਕੁਆਲਿਟੀ ਦੇਖ ਲਓ ਜੀ।
ਫੇਸ ਬੜਾ ਚੰਗਾ।
ਬਾਕੀ ਐ ਤਾਂ ਕੋਈ ਗੱਲ ਹੀ ਨਹੀਂ, ਭਾਵੇਂ ਐ ਬਹਿ ਜਾਏ ਜੀ, ਕੋਈ ਚੱਕਰ ਨਹੀਂ ਗੱਲ।
ਮੈਂ ਕਹਿੰਦੀ ਕੁਛ ਨਹੀਂ ਹੈ ਨਾ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਪੂਰੀ ਠੰਡੀ ਸੀਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਮੈਂ ਕਿਹਾ ਮਤਲਬ ਹੀ ਨਹੀਂ ਜੀ, ਚੱਕ ਐ ਚੋਈ ਆ, ਕੋਈ ਚੱਕਰ ਨਹੀਂ ਜੀ।
ਫੇਸ ਦੇਖੋ ਬਾਈ, ਫੇਸ ਬਹੁਤ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਤੇ ਮੁੱਲ ਆ ਜਿਹੜਾ ਬਾਈ ਦਾ ਜਾਇਜ਼ ਆ ਬਾਈ ਬੈੜ ਦੇ ਹਿਸਾਬ ਨਾਲ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਹਜੇ ਬਾਈ ਕੱਚੀ ਆ 10 ਦਿਨਾਂ ਦੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਲੇਵਾ ਲੂਵਾ ਕਰਮ ਵਾਲੀ ਨੇ ਮੈਂ ਕਹਿਣਾ ਬਾਈ।
ਬਾਕੀ ਨਿਰਖ ਪਰਖ ਵਾਲਾ ਬੰਦਾ ਹੀ ਮੰਨ ਲਾ ਵੀ ਲਾਵੇ ਜੀ ਫੋਨ, ਐਵੇਂ ਦਾ ਕੋਈ ਫਾਇਦਾ ਨਹੀਂ ਜਿਹਨੂੰ ਪਤਾ ਹੀ ਨਹੀਂ ਗੱਲ ਬਾਰੇ, ਹਨਾ ਜੀ।
ਸਹੀ ਗੱਲ ਆ ਬਾਈ।
ਜਿਹੜੇ ਨੇ ਦਿਲ ਖੋਲ ਕੇ ਪੈਸੇ ਲਾਉਣੇ ਆ ਤੇ ਨਿਰਖਾ ਪਰਖਾ ਜਿਹੜੇ ਤੇ ਚੀਜ਼ ਦੀ।
ਸਹੀ ਜ਼ਰੂਰੀ ਆ ਬਾਈ।
ਹਾਂਜੀ,
ਥਣ ਇਧਰੋਂ ਵੀ ਦਿਖਾ ਨੇ ਬਾਈ, ਬਹੁਤ ਚੰਗਾ ਲੇਵਾ।
ਮੈਂ ਕਿਹਾ ਜੋ ਕੁਛ ਮਰਜ਼ੀ ਦੇਖੀ ਜਾਓ ਜੀ, ਸਾਰਾ ਕੁਛ ਇੱਕ ਨੰਬਰ ਜੀ।
ਇੱਕੋ ਜਿਹਾ ਥਣ ਬਾਈ, ਚਾਰੇ ਨਿਕੜਵੇਂ ਪੂਰੇ ਗੈਪ ਤੇ ਚੰਗੀ ਆ।
ਬਾਕੀ ਸਾਰੀਆਂ ਆਪਣੀਆਂ ਘਰ ਦੀਆਂ ਬੜੇ ਚ ਟੌਪ ਆ ਜੀ, ਮੰਨ ਕੇ ਚਲੋ ਵੀ ਉਹ ਕੋਈ ਆਪਣਾ ਹੁੰਦਾ ਘਰਾਂ ਦਾ, ਹਨਾ ਜੀ ਸਿਸਟਮ।
ਠੀਕ ਆ। ਹੂੰ ਹੂੰ ਹੂੰ
ਚਲੋ ਹੁਣ ਮੇਰੇ ਕੋਲ ਛੋਟੀਆਂ ਬੈੜਾਂ ਸੂਣ ਵਾਲੀਆਂ ਸੀਗੀਆਂ, ਇਹਦੇ ਚੱਲ ਰੁਪਈਏ ਚੰਗੇ ਪੱਟੇ ਜਾਣਗੇ, ਹਨਾ ਜੀ, ਤਾਂ ਕਰਕੇ ਸੀਗਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ। ਅੱਗੇ ਬਾਈ ਇੱਕ ਨੰਬਰ ਤੇ ਕਿਹੜਾ ਸੂਆ ਸੂਈ ਆ ਬਾਈ ਬੈੜ?
ਬਾਈ ਜੀ ਦੂਜਾ ਸੂਆ ਸੂਈ ਆ, ਇਹ ਸਵੇਰੇ 5 ਵਜੇ ਸੂਈ ਆ ਜੀ, ਤੇ ਇਹਦੀ ਜੇਰ ਪੈ ਗਈ, ਹੋ ਗਿਆ ਘੰਟਾ ਕੁ।
ਕਦੋਂ ਸੂਈ ਆ ਬਾਈ? ਸਵੇਰੇ 5 ਵਜੇ। ਜੇਰ ਬਾਈ ਬੱਠਲ 'ਚ ਰੱਖੀ ਹੋਈ ਆ, ਠੀਕ ਆ।
ਹਾਂਜੀ, ਬੱਚਾ ਜੀ, ਬੱਚੇ ਨੂੰ ਜਾਣ।
ਬੱਚਾ ਕੀ ਹੈ ਜੀ? ਬੱਚਾ ਦਿੱਤਾ।
ਹਾਂਜੀ, ਬੋਲਾ ਹੁਣ ਜੇਰ ਤੋਂ ਪਹਿਲਾਂ ਆਪਾਂ 6 ਲੀਟਰ ਕੱਢਿਆ ਜੀ, ਐਵੇਂ ਆਪਾਂ ਕਹੀਏ ਬੋਲਾ।
ਕਿੰਨਾ ਕੁ ਬੋਲੋ ਬਾਈ ਹੁਣ? ਠੀਕ ਆ।
ਹਾਂ, ਨਹੀਂ ਬੈੜ ਦੁੱਧ ਵਾਲੀ, ਇਹੋ ਜਿਹੀ ਨਹੀਂ ਗੱਲ ਕੋਈ।
ਥਣ ਬਹੁਤ ਚੰਗਾ ਯਾਰ ਹਨਾ, ਲੇਵਾ ਲੂਵਾ ਕਮਾਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗਿੱਠ ਗਿੱਠ ਤੇ ਥਣ ਲੱਗਿਆ ਬਾਈ ਹੁਣ ਵੀ ਹਨਾ, ਵਿੱਥੀ ਬਹੁਤ ਆ ਥਣਾਂ ਦੀ ਯਾਰ।
ਹਾਂ, ਥਣ ਬਾਈ ਇੱਕੋ ਹੀ ਆ, ਬਾਹਲਾ ਚੰਗਾ ਥਣ ਲੱਗਿਆ ਜੀ। ਬਾਕੀ ਚੋਣ ਬਹੁਤ ਚੰਗਾ ਜੀ। ਹਾਂਜੀ, ਬਾਹਲੇ ਚੰਗੇ ਜੀ।
ਆਰਡਰ ਕਮਾਲ ਦਾ ਦੇਖੋ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਦੇਖੋ ਖਾਦਾ ਪੁੱਤ,
ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਜੇਰ ਵੀ ਬੱਠਲ ਚ ਬਾਈ ਰੱਖੀ ਬੈਠਾ, ਬੱਚਾ ਮਗਰ ਬੱਚਾ ਸੂਈ ਸਵਾਈ।
ਦੁੱਧ ਦੀ ਤਾਂ ਇਹਦੀ 20 ਤੋਂ ਬਾਹਰ ਉਮੀਦ ਕਰਦੇ ਜੀ ਆਪਾਂ, ਬਾਕੀ ਅਗਲਾ ਆਪਦੀ ਸਮਝ ਨਰਖ ਨਾਲ ਲੈ ਕੇ ਜਾਵੇ।
ਠੀਕ ਆ। ਸਹੀ ਗੱਲ ਆ ਬਾਈ।
ਹੌਲੀ ਬੱਤਾ, ਹੌਲੀ
20 ਤੋਂ ਬਾਈ ਕਹਿੰਦਾ ਬਾਹਰ ਇਹਦੇ ਤੋਂ ਉਮੀਦ ਕਰਦੇ ਆ ਬਾਈ।
ਹੌਲੀ ਹੌਲੀ
ਤੇ ਕੀ ਮੁੱਲ ਆ ਬਾਈ ਇਹਦਾ?
ਹੌਲੀ ਬੱਤਾ, ਹੌਲੀ ਹੌਲੀ। ਮੁੱਲ ਬਾਈ ਜੀ ਦਾ ਕੋਈ ਪਹਿਲਾਂ 60 62 ਨਹੀਂ ਕਰਨਾ ਜੀ, 55,000 ਦੀ ਬੈਠ ਦੇਣੀ ਹੈ ਜੀ ਬਸ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਆਪਾਂ ਕੋਈ 60 ਨਹੀਂ ਕਰਨਾ, 62 ਨਹੀਂ ਕਰਨਾ।
ਹਾਂਜੀ, ਬਾਕੀ ਆਹ ਮਤਲਬ ਆਈ ਕਰਕੇ ਉਹ ਉਪਰਾ ਕਰਦੀ ਹੈ, ਡਰਦੀ ਆ, ਤੇ ਠੰਡੀ ਠੰਡੀ ਦਾ ਮਤਲਬ ਬੇਫਿਕਰ ਹੋ ਕੇ ਬੰਦਾ ਆਏ ਜੀ, ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਬਹੁਤ ਆ ਨਾ।
ਲਓ ਲੈ, ਕੋਈ ਚੱਕਰ ਨਹੀਂ। ਲੈ, ਬਾਹਲੀ ਠੰਡੀ ਹੈ ਜੀ ਬਾਹਰ, ਉਹਦਾ ਮਤਲਬ ਆਈ ਹੈਗੀ ਮਤਲਬ ਤਾਂ ਕਰਕੇ ਥੋੜਾ ਡਰਦੀ ਆ।
ਲੈ ਬਾਈ ਕਿਆ ਬਾਤ। ਹੁਣੇ ਆਈ ਆ, ਉਹਦਾ ਕਰਕੇ ਥੋੜਾ ਜਿਹਾ ਬਾਈ ਕਹਿੰਦਾ ਕਰਦੀ ਆ ਕੁਛ, ਬੱਚੇ ਦਾ ਵੀ ਕਰਦੀ ਆ, ਪਰ ਇਹਨੂੰ ਗਈ ਆ ਤਾਂ ਹੀ ਭੱਜੇ।
ਠੰਡੀ ਪੱਖੋਂ ਤਾਂ ਗਾਰੰਟੀ ਵਾਲਾ ਕੰਮ ਹੈ ਜੀ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ ਬਾਈ।
ਧਾਰਾ ਮਾਰ ਕੇ ਦਿਖਾ ਦਿੰਦੇ, ਅਗਲਾ ਕਹਿੰਦਾ ਭੱਜੀ ਆ ਖਣੀ ਵੀ ਖਣੀ, ਅਗਲੇ ਦੇ ਮਨ ਚ ਹੁੰਦਾ, ਕੋਈ ਚੱਕਰ।
ਠੀਕ ਹੈ ਬਾਈ, ਠੰਡੀ ਸੀਲ ਆ ਬਾਈ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ, 55,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਚਵਾਈ ਵਗੈਰਾ ਚੈੱਕ ਕਰਵਾ ਦਿੰਦੇ ਬਾਈ।
ਥਣ ਤਾਂ ਬਾਹਲਾ ਚੰਗਾ ਲੱਗਿਆ ਜੀ, ਪੂਰਾ ਮੁੱਠੀ ਮੁੱਠੀ ਦਾ ਥਣ ਹੈ ਜੀ। ਲੈ ਫੜੀ ਬੱਚਾ ਇੱਧਰ, ਇੱਥੇ ਲੈ ਰੱਖ ਮੇਰੇ। ਆਹ ਦੇਖੋ ਜੀ ਥਣ, ਬਾਕੀ ਦੂਰ ਦੂਰ ਥਣ ਹੈ ਜੀ, ਨਹੀਂ ਕੋਈ ਨੇੜੇ ਨੂੜੇ ਨਹੀਂ, ਪੂਰੀ ਬਿੱਥੀ ਤੇ।
ਸਹੀ ਗੱਲ ਆ, ਨਾੜਾਂ ਨੂੜਾਂ ਇਹ ਫੁੱਲ ਚੰਗੀਆਂ ਹਨਾ।
ਬਾਕੀ ਨਾੜਾਂ ਨੂੜਾਂ ਪੂਰੀਆਂ ਦੁੱਧ ਵਾਲੀ ਬੈੜ, ਚੋਣ ਤਾਂ ਬਾਹਲਾ ਚੰਗਾ ਜੀ, ਨਜਾਇਜ਼ ਜੀ।
ਲੈ ਬਾਈ ਬਾਹਲਾ ਚੰਗਾ ਚੋਣਾ ਹਨਾ ਬਾਈ, ਚਵਾਈ ਬਹੁਤ ਚੰਗੀ ਆ।
ਲੈ
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲਓ ਜੀ, ਬਾਹਲਾ ਮੋਟਾ ਤੇ ਚੰਗਾ ਚੋਣ ਹੈ ਜੀ। ਲਓ ਜੀ,
ਚੋਣ ਬੜਾ ਕਮਾਲ ਦਾ। ਲੈ ਬਾਈ ਕਿਆ ਬਾਤ ਆ।
ਲਓ ਜੀ,
ਚਵਾਈ ਬਹੁਤ ਚੰਗੀ ਆ ਬਾਈ, ਹਨਾ?
ਬਾਹਲੀ ਚੰਗੀ ਚਵਾਈ ਹੈ ਜੀ।
ਬਾਕੀ ਯਾਰ ਲੈ ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਨਹੀਂ ਲੱਗਾ, ਇਹਦੀ ਕੁਛ ਨਹੀਂ ਕਰਮ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ।
ਦੇਖੋ ਜੀ। ਮੈਂ ਕਿਹਾ ਮਤਲਬ ਨਹੀਂ, ਠੰਡੀ ਤਾਂ ਬਾਹਲੀ ਹੈ ਜੀ ਬੈੜ। ਬਾਕੀ ਹਾਂ
ਠੰਡੀ ਬਹੁਤ ਹੈਗੀ। ਮੁੱਲ ਵੀ ਜਾਇਜ਼ ਹੀ ਆ ਯਾਰ, 55,000 ਰੁਪਇਆ ਮਾਨ ਤਾਂ ਜ਼ਰੂਰ ਹੋ ਜੂ।
ਹਾਂ, ਮੁੱਲ
ਲੇਵਾ ਲੂਵਾ ਕਮਾਲ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਇੱਥੇ ਬੰਦੇ ਬੱਚੇ ਕੋਲ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਬਸ 5-7 ਦਿਨ ਲੈਂਦੇ ਜੀ।
5 ਤੋਂ 7।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਤਾਂ ਪਹਿਲੇ ਸੂਏ ਦਾ ਹੈਗਾ ਜੀ 19 ਲੀਟਰ ਦਾ, ਹੁਣ ਦੂਜੇ ਸੂਏ ਸੂਣਾ।
ਠੀਕ ਆ ਬਾਈ।
ਬਾਕੀ ਠੰਡੀ ਹੈ ਜੀ, ਇਹ ਤਾਂ ਮਲਾਈ ਹੈ ਵੀ ਤਾਂ ਡਰਦੀ ਹੈ, ਕੋਈ ਚੱਕਰ ਹੀ ਨਹੀਂ ਚੱਲ।
ਠੀਕ ਆ, ਠੀਕ ਆ ਬਾਈ। ਠੰਡੀ ਠੁੰਡੀ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲਓ ਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਬਈ।
ਹਾਂਜੀ, ਖੜ ਪੁੱਤ ਖੜ ਜਾ।
ਲੇਵਾ ਦੇਖੋ, ਉੱਪਰੋਂ ਸੂਹ ਕੋਲੋਂ ਸਟਾਰਟ ਹੋ ਜਾਂਦਾ ਬਾਈ, ਲੇਵਾ ਬਹੁਤ ਆ ਬੈੜ ਦਾ।
ਮੈਂ ਕਿਹਾ ਬਾਹਲਾ ਲੇਵਾ ਜੀ, ਬਾਕੀ ਬਣਾਉਣਾ ਜੀ ਲੇਵਾ ਤਾਂ ਨੇ ਹੋਰ ਹਲੇ।
ਖੋਲੇ ਬਾਈ ਤੋਰੇ।
ਹਾਂਜੀ
ਕੱਦ ਫੁੱਲ ਆ ਬਈ, ਚੰਗੀ ਆ, ਸਮੀ ਭਲੀ ਆ ਬੈੜ। ਥਣ ਲੇਵਾ ਦੇਖੋ, ਗਿੱਠ ਲੇਵਾ ਕਰਮ ਵਾਲੀ ਮੂੰਹ ਨੂੰ ਤਿਆਰ ਕਰੀ ਬੈਠੀ ਲੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਬਾਈ ਜੀ, ਇਹ ਵੀ 55,000 ਦੀ ਦੇ ਦਾਂਗੇ।
ਮਾਨਤਾਨ ਹੋ ਜੀ।
ਹਾਂਜੀ, ਮਾਨਤਾਨ ਕਰ ਦਾਂਗੇ।
55,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਬਾਈ ਦੇ ਜਾਇਜ਼ ਆ, ਪਹਿਲਾਂ ਵੀ ਜਾਇਜ਼ ਹੁੰਦੇ ਆ, ਇਸ ਵਾਰ ਵੀ ਬਾਈ ਨੇ ਮੁੱਲ ਜਮਾਂ ਜਾਇਜ਼ ਰੱਖੇ ਆ, ਲੈਣ ਦੇਣ ਵਾਲਾ ਹੀ ਕੰਮ ਕਰਨਾ ਬਾਈ।
ਬਾਕੀ ਦੁੱਧ ਨੂੰ ਬਹੁਤ ਖਰੀ ਨਿਕਲਣਾ ਜੀ ਬੈੜ ਨੇ।
ਠੀਕ ਹੈ।
ਦੁੱਧ ਇੱਥੇ ਮੰਨ ਲਓ ਵੀ ਆਪਾਂ 20 ਤੋਂ ਬਾਹਰ ਉਮੀਦ ਕਰਦੇ ਹਾਂ, ਆਪਾਂ ਬੰਦਾ ਆਪਦੇ ਆਪ ਸਮਝ ਕੇ ਲੈ ਜੀ, ਕੋਈ ਐ ਨਹੀਂ ਗੱਲ ਕੋਈ, ਪਰ ਆਪਾਂ ਨੂੰ ਆਸ ਆ ਜੀ, ਨਿੱਤ ਆਪਾਂ ਗਾਈਆਂ ਹੀ ਰੱਖ ਦਿਆਂਗੇ, ਇਹ ਗੱਲ ਕੋਈ।
ਹੂੰ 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 ਸਹੀ ਗੱਲ ਆ ਬਾਈ।
ਝੋਲੀ ਝਾਲੀ ਦੇਖ ਕੇ ਨਾ ਲਓ ਜੀ, ਇਹਦਾ ਮਾੜਾ ਆਈ ਕਰਕੇ ਹਲੇ ਉੱਪਰ ਕਰੀ ਜਾਂਦੀ ਆ, ਠੰਡੀ ਤਾਂ ਬਾਹਲੀ ਹੈ ਜੀ, ਥੱਲੇ ਥਣ ਖਿੱਚਣ ਬਹਿ ਜੀ, ਮਤਲਬ ਹੀ ਨਹੀਂ ਕੋਈ।
ਠੀਕ ਆ। ਕਹਿੰਦੀ ਕੁਛ
ਬਾਕੀ ਝੋਲੀ ਇੱਧਰ ਮੋਹਰ ਨੂੰ ਦੇਖ ਲਓ ਜੀ, ਕਿੰਨੀਆਂ ਨਾੜਾਂ ਨੂੜਾਂ ਵੇਖ ਲਓ, ਸਾਰਾ ਦੁੱਧ ਵਾਲਾ ਸਿਸਟਮ ਆ ਸਾਰਾ ਪੂਰਾ।
ਕਿਆ ਬਾਤ ਆ, ਸਹੀ ਗੱਲ ਆ ਬਾਈ।
ਹਾਂਜੀ, ਐ ਨਹੀਂ ਕਿਸੇ ਗੱਲੋਂ ਵੀ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ?
ਦੂਜਾ ਹੀ ਇਹ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਮਤਲਬ 10 ਦਿਨ ਦੀ ਕੱਚੀ ਹੈ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ 17 ਲੀਟਰ ਦੱਸਿਆ ਜੀ ਮਾਲਕਾਂ ਨੇ।
ਕੱਚੀ ਜ਼ਰੂਰ ਆ ਹਨਾ, ਹਜੇ ਦਿਨ ਲੈਂਦੀ ਆ।
ਹਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਇਹਨੂੰ ਵੀ।
ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਆ ਹਨਾ, ਕੱਲਾ ਕੱਲਾ ਥਣ ਲੈ ਪੂਰੀ ਗਿੱਤੀ ਤੇ ਥਣ, ਕੱਚੀ ਕੱਚੀ ਆ ਬਾਈ।
ਹਾਂਜੀ, ਥਣ ਬਾਹਲਾ ਚੰਗਾ ਲੱਗਿਆ ਜੀ ਥਣ। ਬਸ ਕੱਚੀ ਕੱਚੀ ਹੈ ਜੇ ਬੰਦਾ 10 ਦਿਨ ਕੋਈ ਸਾਂਭ ਲੂਗਾ ਤਾਂ ਜੇ ਵੇਚੂ ਤੇ ਜਾਂ ਰੱਖੂ ਅਗਲੇ ਦੀ ਉਹੋ ਜਿਹੀ ਕਮਾਈ ਦਿਓ ਜੀ।
ਸਹੀ ਗੱਲ ਆ ਬਾਈ।
ਹਾਂਜੀ, ਬਾਕੀ ਠੰਡੀ ਇਹ ਵੀ ਬਹੁਤ, ਐ ਨਹੀਂ ਗੱਲ ਕਿਸੇ ਗੱਲੋਂ ਵੀ ਹਨਾ, ਐ ਨਾ ਬੰਦਾ ਸਮਝੇ ਵੀ ਖਣੀ ਕੱਚੀ ਪਕਾਊ ਕਰੀ ਵੀ ਕੋਈ ਗੱਲ ਐ ਨਹੀਂ ਗੱਲ।
ਖੋਲੇ ਬਾਈ ਤੋਰੇ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨੀ। ਕੱਦ ਵੀ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ, ਬਾਕੀ ਫੇਸ ਬੜਾ ਚੰਗਾ ਹਨਾ, ਚੰਗੀ ਆ ਬੜ ਸੁਨੱਖੀ ਆ ਬਾਈ।
ਆ ਜੀ ਪੁੱਤ। ਹਾਂਜੀ,
ਕੀ ਮੁੱਲ ਆ ਬਾਈ ਇਹਦਾ?
ਇਹਦਾ ਜੀ 52,000 ਜੀ।
52,000 ਰੁਪਇਆ, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਮਾਨਤਾਨ ਬਸ ਆਪਣਾ ਬਾਹਲਾ ਨਹੀਂ ਹੁੰਦੇ ਮੁੱਲ ਵੀ, ਆਪਣਾ ਬਸ ਛੋੜ ਛੱਪੇ ਦਾ ਮਾਨਤਾਨ ਹੁੰਦਾ ਜੀ ਆਪਣਾ।
ਓਕੇ, 52,000 ਰੁਪਇਆ ਮੁੱਲ ਆ।
ਹਾਂ, ਅੱਗੇ ਵੀ ਆਪਣਾ ਹੀ ਹੁੰਦਾ ਹੁਣ ਵੀ।
ਫੁੱਲ ਕੱਦ ਆ ਬਈ, ਛੋਟਾ ਨਹੀਂ ਹੈਗਾ, ਫੁੱਲ ਕੱਦ ਆ, ਕੱਚੀ ਜ਼ਰੂਰ ਆ, ਹਜੇ ਦਿਨ ਲੈਣੀ।
ਬੈਠ ਤਾਂ ਤਿਆਰ ਹੋ ਕੇ 62-63,000 ਦੀ ਹੈ ਜੀ,
ਸਹੀ ਗੱਲ ਆ ਬਾਈ।
ਕੱਚੀ ਕੱਚੀ ਕਰਕੇ ਅੱਜ ਆਹ ਮੁੱਲ ਹੈ ਜੀ ਆਪਣਾ।
52,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਬਾਕੀ ਥਣ ਥੁਣ ਦਾ ਝੋਲੀ ਝਾਲੀ ਬਹੁਤ ਇਹਦਾ ਮਤਲਬ ਦਿਨ ਹਲੇ ਲੈਂਦੀ ਕਰਕੇ ਨਾ ਹਲੇ ਲਾਹਿਆ ਘੱਟ ਹੈਗਾ।
ਸਹੀ ਗੱਲ ਆ ਬਾਈ।
ਹਾਂ, ਇਹ ਗੱਲ।
ਓਕੇ ਬਾਈ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਵੀ ਦੂਜਾ ਸੂੰਦੀ ਆ ਬਾਈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਥੋੜੀ ਜਿਹੀ ਮਤਲਬ ਸਮਾਈ ਨਹੀਂ ਸੀ ਬੰਦਿਆਂ ਦੀ, ਲਿੱਸੀ ਆ ਥੋੜੀ ਜਿਹੀ ਬੈੜ। ਉਹ ਮਤਲਬ ਸਾਰੇ ਪਾਸੋਂ ਸਹੀ ਆ ਬੈੜ, ਨਹੀਂ ਗੱਲ ਕੋਈ।
ਠੀਕ ਆ।
ਲਓ ਜੀ, ਸਫਾਈ ਦੇਖੋ ਜੀ ਕਿੰਨੀ ਹੈ।
ਸਫਾਈ ਬਹੁਤ ਹੈ ਨਾ ਲੇਵੇ ਦੀ, ਢਿੱਲਾਂ ਬਹੁਤ ਪਈਆਂ।
ਬਾਕੀ ਢਿੱਲਾਂ ਢੁੱਲਾਂ ਜੀ। ਬਾਕੀ ਖਾਣ ਪੀਣ ਬਹੁਤ ਚੰਗਾ ਜੀ ਉਹਦਾ, ਮਤਲਬ ਉਹਨਾਂ ਨੇ ਦਾਣਾ ਨਹੀਂ ਪਾਇਆ ਜੀ, ਸਮਾਈ ਨਹੀਂ ਸੀਗੀ।
ਓਕੇ ਓਕੇ।
ਹਾਂਜੀ।
ਤੇ ਕੀ ਰਿਕਾਰਡ ਆ ਵੈਸੇ ਹੁਣ ਦੁੱਧ ਦਾ?
ਉਹਨਾਂ ਨੇ ਦੱਸਿਆ ਜੀ ਮਤਲਬ 13 ਲੀਟਰ ਚ ਪਿਛਲੀ, ਮਤਲਬ ਉਹਨੂੰ ਫਿਰ ਸੇਵਾ ਇਹੋ ਜਿਹੀ ਸੀ ਅਗਲੇ ਦੀ।
ਸਹੀ ਗੱਲ ਆ ਬਾਈ।
ਮਤਲਬ ਬੈਠ ਤਾਂ ਜਾਤ ਬਰੀਡ ਵਾਲੀ ਦੁੱਧ ਤਾਂ ਮੇਰੇ ਹਿਸਾਬ ਨਾਲ ਵੀ ਚੰਗਾ ਪਾਊ ਜੀ, ਜੇ ਸਮਝੇ ਸਮਾਈ ਵਾਲੇ ਬੰਦੇ ਕੋਲ ਜਾ ਵੜੇ।
ਖੋਲਿਓ ਬਾਈ, ਤੋਰਿਓ।
ਬਾਕੀ
ਲੇਵੇ ਦੀ ਸਾਫ ਸੁਥਰੀ ਆ, ਥਣ ਬਹੁਤ ਚੰਗਾ, ਕੱਦ ਚੰਗਾ।
ਸਾਫ ਸੂਫ ਬਾਹਲੀ ਹੈ ਜੀ ਬੈੜ।
ਥੋੜੀ ਬਾਈ ਨੇ ਦੱਸਿਆ ਵੀ ਸਮਾਈ ਘੱਟ ਸੀ, ਚੰਗੀ ਕੇਅਰ ਹੋ ਗਈ, ਬੈੜ ਚੰਗੀ ਆ, ਦੁੱਧ ਚੰਗਾ ਪਾ ਦੂਗੀ ਬਾਈ।
ਹਾਂ
ਤੋਰਾ ਤਾਰਾ ਵੀ ਕਰਮਾਈ ਦਾ ਚੰਗਾ ਹੈਗਾ ਬਾਈ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਨਾ ਪੁੱਤ ਹੌਲੀ। ਮੁੱਲ ਜੀ ਇਹ ਮਤਲਬ 43,000 ਦੇ ਦਾਂਗੇ।
ਮਾਨਤਾਨ ਹੋ ਜੇ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
43,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਵਿੱਚੋਂ ਮਾਨਤਾਨ ਫਿਰ ਵੀ ਜ਼ਰੂਰ ਹੋ ਜਾਣਾ ਬਾਈ। ਢਿੱਲਾਂ ਢੁੱਲਾਂ ਬਹੁਤ ਪਈਆਂ, ਅਡਰ ਹੋਰ ਵੀ ਸੋਹਣਾ ਤਿਆਰ ਕਰੂ, ਕੱਚੀ ਕੱਚੀ ਆ ਦਿਨ ਹਜੇ ਲੈਂਦੀ ਆ।
ਬਸ ਸਫਾਈ ਬਾਹਲੀ ਹੈ, ਬਸ ਕੱਚੀ ਹੈ ਮਤਲਬ 10 ਕੁ ਦਿਨ ਦੀ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਮਤਲਬ ਵੀ ਭਾਅ ਵੀ ਕੁਛ ਨਹੀਂ, ਤੋਕੜਾਂ ਦਾ ਭਾਅ ਨਹੀਂ।
ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲ ਜਿਹੜੇ ਸਾਰੇ ਦਿਖਾਤੇ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।